ਅੱਜ ਦੇਖੋ ਸਾਰੇ ਜਣੇ ਦੇਖੋ ਜੀ, ਨਾਕੇ ਨੂਕੇ ਲਗਾਏ ਗਏ ਨੇ ਵਗੈਰਾ, ਇੱਥੇ ਬੈਰਿੰਗ ਵੀ ਲਗਾਏ ਗਏ ਨੇ। ਅੱਜ ਸੀਐਮ ਆ ਰਹੇ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਹਾਲ ਬਾਜ਼ਾਰ ਦੇ ਅੰਦਰ, ਔਰ ਹਾਲ ਬਾਜ਼ਾਰ 'ਚ ਸਾਡੀ ਦੁਕਾਨਦਾਰ ਐਸੋਸੀਏਸ਼ਨ ਔਰ ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਅੱਜ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ। ਉਹਦੇ ਨਾਲ ਮੇਰੇ ਸਾਥੀ ਰਾਜੇਸ਼ ਗਾਂਧੀ ਜੀ, ਮੋਹਨ ਲਾਲ ਮਹਾਜਨ ਜੀ, ਦਲਬੀਰ ਸਿੰਘ ਜੀ, ਹੋਰ ਮੇਰੇ ਪੱਤਰਕਾਰ ਸਾਥੀ ਸਿਮਰਨ ਜੀ, ਖੁਸ਼ਬੂ ਜੀ ਤੇ ਭਲਵਾਨ ਜੀ, ਤੇ ਮੇਰੇ ਭਲਵਾਨ ਜੀ ਸਾਡੇ ਜੀ ਰੈਸਲਰ ਨੇ, ਤੇ ਅਸੀਂ ਉਹਨਾਂ ਦੇ ਸਵਾਗਤ ਵਾਸਤੇ ਖੜੇ ਹਾਂ। ਤੇ ਸਾਡਾ ਫਰਜ਼ ਵੀ ਬਣਦਾ ਕਿ ਜਦੋਂ ਚਾਹੇ ਮੁੱਖ ਮੰਤਰੀ ਆਏ, ਪਾਰਟੀ ਜਿਹੜੀ ਮਰਜ਼ੀ ਹੋਏ, ਅਸੀਂ ਹਰ ਪਾਰਟੀ ਨੂੰ ਅਸੀਂ ਲਾਈਕ ਕਰਦੇ ਵੀ ਅਸੀਂ ਜਰਨਲਿਸਟ ਹਾਂ। ਉਸ ਤੋਂ ਬਾਅਦ, ਇੱਕ ਮਿੰਟ, ਉਸ ਤੋਂ ਬਾਅਦ ਚਾਹੇ ਪੀਐਮ ਸਾਹਿਬ ਵੀ ਆਉਣ, ਅਸੀਂ ਉਹਨਾਂ ਦਾ ਵੀ ਸਵਾਗਤ ਕਰਾਂਗੇ।
ਹੁਣ ਬਗੈਰ ਫੁੱਲਾਂ ਦੀ ਬਰਸਾਤ ਕੀਤੀ ਜਾਣੀ ਹੈ, ਬਕਾਇਦਾ ਇੱਥੇ ਹਾਲ ਗੇਟ 'ਚ ਉਹਨਾਂ ਨੇ ਆਉਣਾ ਤੇ ਉਹ ਹੋਣੀ ਹੈ ਬਰਸਾਤ।
ਹਾਂਜੀ, ਹਾਂਜੀ, ਫੁੱਲਾਂ ਦੀ ਬਰਸਾਤ ਮਹਾਰਾਜ, ਉਹ ਵੇਖੋ, ਉਹ ਲਿਆਂਦੇ ਆ ਫੁੱਲ, 20 ਕਿਲੋ ਫੁੱਲ ਲਿਆਂਦੇ ਆ, ਇਹਨਾਂ ਦਾ ਸਾਰੀ ਕਰਾ ਕੇ ਤੇ ਵਰਸ਼ਾ ਹੈਗੀ। ਉਹ ਸਾਰੇ ਮੇਰੇ ਸਾਥੀ ਜਿੰਨੇ ਆਮ ਆਦਮੀ ਪਾਰਟੀ ਦੇ, ਵੇਖੋ ਸਾਡੇ ਭਰਾ ਵੀ ਨਾਲ ਇਹਨਾਂ ਦੀ ਪਾਰਟੀ ਦੇ ਬੰਦੇ ਆ ਉਹ, ਤੇ ਅਸੀਂ ਵੋਟਰ ਆ, ਅਸੀਂ ਸਪੋਰਟਰ ਆ। ਅਸੀਂ ਕਹਿੰਦੇ ਹਾਂ ਕਿ ਅਸੀਂ ਕੋਈ ਵੀ ਸੀਐਮ ਆਏਗਾ, ਅਸੀਂ ਉਹਦਾ ਸਵਾਗਤ ਕਰਾਂਗੇ।
ਮੈਂ ਅੱਜ ਦੇ ਦਿਨ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਮੈਸੇਜ ਇਹੋ ਹੀ ਹੈ ਕਿ ਲੋਕਾਂ ਦੀ ਭਲਾਈ ਕਰੋ, ਲੋਕਾਂ ਦੇ ਵਾਸਤੇ ਕੰਮ ਕਰੋ, ਇਹ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ, ਵੱਧ ਤੋਂ ਵੱਧ ਵਿਕਾਸ ਹੋਣਾ ਚਾਹੀਦਾ ਔਰ ਖਾਸ ਕਰ ਜਿਹੜੇ ਕਾਰੋਬਾਰ ਹੈ ਉਹਨਾਂ ਨੂੰ ਬੜਾਵਾ ਮਿਲਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਕਿ ਸੀਐਮ ਸਾਹਿਬ ਨੂੰ ਕਿ ਜਿਹੜੀ ਐਨਓਸੀ ਦਾ ਜਿਹੜਾ ਫਰਮਾਨ ਜਾਰੀ ਕੀਤਾ ਸੀ, ਉਹਨੂੰ ਚਾਲੂ ਕੀਤਾ ਜਾਵੇ ਜਲਦੀ, ਕਿਉਂਕਿ ਲੋਕ ਉਹਦੇ ਨਾਲ ਰੈਵਨਿਊ ਵੀ ਵਧੇਗਾ ਸਰਕਾਰ ਦਾ, ਰੈਵਨਿਊ ਵਧੇਗਾ ਤੇ ਸਰਕਾਰਾਂ ਚੱਲਦੀਆਂ, ਤੈਨੂੰ ਪਤਾ।
ਮਗਰ ਜਿਵੇਂ ਅੱਜ ਭੰਡਾਰੀ ਪੁਲ ਦੇ ਮੰਗ ਪੱਤਰ ਦੇਣ ਵਾਸਤੇ ਦੂਜੀ ਵੀ ਯੂਨੀਅਨ ਆਈ ਹੋਈ ਹੈ, ਬਕਾਇਦਾ ਉੱਥੇ ਖਲੋਤੇ ਹੋਈਆਂ, ਤੇ ਇਹਦੇ ਬਾਰੇ ਕੀ ਕਹਿਣਾ?
ਦੇਖੋ, ਹਰ ਇੱਕ ਨੂੰ ਆਪਣੇ ਹੱਕ ਦਾ ਰਾਈਟ ਹੈ ਔਰ ਹਰ ਕੋਈ ਵੀ ਸੰਸਥਾ ਹੈ, ਚਾਹੇ ਕੋਈ ਆਰਗੇਨਾਈਜੇਸ਼ਨ ਹੈ ਜਾਂ ਕੋਈ ਐਨਜੀਓ ਹੈ, ਉਹ ਆਪਣਾ ਉਹਦਾ ਰਾਈਟ ਹੈ ਕਿ ਮੈਂ ਆਪਣਾ ਉਹਨਾਂ ਕੋਲ ਆਪਣਾ ਸੀਐਮ ਸਾਹਿਬ ਕੋਲ ਕੋਈ ਆਪਣਾ ਫੈਸਲਾ ਸਹੀ ਕਰਾਵਾਂ। ਔਰ ਸੀਐਮ ਸਾਹਿਬ ਨੂੰ ਜੇ ਉਹ ਮੰਗ ਪੱਤਰ ਦੇਣਗੇ, ਜਿਹੜਾ ਵੀ ਜੇ ਸੀਐਮ ਸਾਹਿਬ ਕੋਲ ਟਾਈਮ ਹੋਵੇ ਲੈਣਗੇ, ਤੇ ਉਹਨਾਂ ਦਾ ਉਹ ਕੰਮ ਕਰਨਾ ਚਾਹੀਦਾ। ਮੇਰਾ ਤਾਂ ਇਹੀ ਸਵਾਲ ਹੈ।
ਭਾਈ ਬੋਲੋਗੇ?
ਬੋਲਣਗੇ ਤਾਂ ਬੋਲਣਗੇ।
ਹਾਂਜੀ।
ਪ੍ਰਧਾਨ ਜੀ, ਪ੍ਰਧਾਨ ਜੀ।
ਹਾਂਜੀ ਪ੍ਰਧਾਨ ਜੀ, ਦੇਖੋ ਜੀ, ਸੀਐਮ ਆ ਰਹੇ ਨੇ ਅੱਜ, ਠੀਕ ਹੈ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੀਐਮ ਦੇ ਆਉਣ ਦੇ ਵਿੱਚ ਸਾਨੂੰ ਇਹ ਜਿਹੜੇ ਹਾਲ ਬਾਜ਼ਾਰ ਦੇ ਵਿੱਚ ਮਾਰਕੀਟਾਂ ਨੇ ਤਿੰਨ ਚਾਰ, ਇੱਕ ਤੇ ਦੁਕਾਨਦਾਰਾਂ ਦੀ ਇੱਕ ਮੰਡੀ ਹੈ ਇਹ ਇਲੈਕਟ੍ਰੋਨਿਕ ਦੀ, ਤੇ ਹੋਰ ਵੀ ਬੜੀ ਵੱਡੀਆਂ ਦੁਕਾਨਾਂ ਨੇ ਇੱਥੇ। ਉਹਨਾਂ ਨੂੰ ਬੜੀ ਖੁਸ਼ੀ ਹੈ ਕਿ ਇਹ ਇਲਾਕਾ ਜਿਹੜਾ ਥੋੜਾ ਬਹੁਤਾ ਜਿਹੜਾ ਵੀ ਇਹਨਾਂ ਦੇ ਆਉਣ ਦੇ ਉੱਤੇ ਸਾਫ ਸਫਾਈ ਔਰ ਕੰਮ ਵਾਸਤੇ ਵੀ, ਮਾਰਕੀਟ ਵਾਸਤੇ, ਖੁਸ਼ੀ ਵਾਸਤੇ ਮੰਗਣ ਡਏ ਆ ਕਿ ਸਾਨੂੰ ਦੁਕਾਨ ਨੂੰ ਕੰਮ ਵੱਧ ਮਿਲੇਗਾ, ਆਉਣ ਜਾਣ ਨਾਲ ਇਹਨਾਂ ਨਾਲ ਬੜਾ ਫਰਕ ਪਏਗਾ। ਚਲੋ, ਜੇ ਇਹ ਇਹਨਾਂ ਨੇ ਹਾਲ ਗੇਟ ਵਾਲਾ ਜਿਹੜਾ ਇੱਥੇ ਪੁਲ ਸੀ, ਉਹ ਥੋੜਾ ਜਿਹਾ ਬੰਦ ਸੀ, ਉਹ ਵੀ ਖੋਲ੍ਹੇ ਹੋਏ ਆਪਣਾ ਪੁਲ ਤੇ, ਉਹ ਬੜੀ ਵੱਡੀ ਖੁਸ਼ੀ ਹੈ।
ਮਗਰ ਜਿਵੇਂ ਅੱਜ ਦੇ ਕਮਲ ਜੀ, ਜਿਵੇਂ ਦੇਖੋ ਜੀ, ਦੇਖੋ ਇੱਥੇ ਵਗੈਰਾ ਫੁੱਲਾਂ ਦੀ ਬਰਸਾਤ ਕਰ ਰਹੇ, ਇਹਨਾਂ ਦੇ ਬਾਰੇ, ਕਮਲ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਮਲ ਜੀ ਸਾਡੇ ਰਾਸ਼ਟਰੀ ਅਧਿਅਕਸ਼ ਨੇ ਮਾਨਵ ਅਧਿਕਾਰ ਸੰਸਥਾ ਦੇ, ਤੇ NGO ਵੀ ਜਿਹੜੀ ਸਾਡੀ ਚੱਲਦੀ ਪਈ ਹੈ, ਉਹ ਵੀ ਅਸੀਂ ਸਾਰੇ ਖੁਸ਼ੀ ਉਹਦੇ ਮਨਾਉਣ ਵਾਸਤੇ ਅਸੀਂ ਸਿਹਰੇ ਫੁੱਲਾਂ ਨਾਲ ਆਪਣਾ ਉਹਨਾਂ ਦਾ ਸਵਾਗਤ ਕਰਾਂਗੇ, ਜਿਹੜਾ ਸਾਡਾ ਫਰਜ਼ ਬਣਦਾ, ਸਾਡੇ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ।
ਹਾਂਜੀ ਭਾਈ, ਤੁਹਾਡਾ ਨਾਂ ਕੀ ਪਹਿਲਾਂ?
ਮੈਂ ਰਜੇਸ਼ ਕੁਮਾਰ ਗਾਂਧੀ ਬੋਲ ਰਿਹਾ ਜੀ। ਮੈਂ ਕਹਿੰਦਾ ਡਰਾਈਵਰ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਵੀ ਹਾਂ, ਆਪਣੀ ਮਾਨਵ ਅਧਿਕਾਰ ਮੈਂ ਵੈਲਫੇਅਰ ਦੇ ਵੀ ਮੈਂ ਆਪਣਾ ਵਾਈਸ ਚੇਅਰਮੈਨ ਹਾਂ। ਆਪਣਾ ਆਉਣਾ ਸਾਰਾ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ, ਪੰਜਾਬ 'ਚ ਵਧੇਗੀ ਸ਼ਾਨ, ਕਿਉਂਕਿ ਆ ਰਿਹਾ ਹਰ ਗਲੀ 'ਚ।
ਬੋਲੋ, ਮੈਂ ਮੈਂ ਕਰਦਾ ਹਾਂ 2 ਮਿੰਟ ਕੋਈ, ਮੈਂ ਬਾਈਟ ਕਰ ਰਿਹਾ।
ਜਿਵੇਂ ਤੁਸੀਂ ਕਹਿ ਰਹੇ ਭੰਡਾਰੀ ਪੁਲ ਤੇ ਵਿਗਿਆਪਨ ਲਾ ਕੇ ਖੜੇ ਆ, ਤੇ ਸਾਡੀ ਵੀ ਡਿਮਾਂਡ ਹੈਗੀ ਭਗਵੰਤ ਮਾਨ ਨੂੰ, ਜਿਹੜੀ ਦੁਕਾਨਾਂ ਕਿਰਾਏ ਤੇ ਹੈਗੀਆਂ ਆ, ਅਸੀਂ ਉਹ ਚੁੱਕਿਆ ਸੀ ਜਿਹੜਾ ਕਿਰਾਇਆ ਦੁਕਾਨਾਂ ਦਾ 900% ਜਿਹੜਾ ਵਧਾਇਆ ਸੀ ਨਾ, ਅਸੀਂ ਇਹਨਾਂ ਨੂੰ ਲੈਣ ਬਾਰੇ ਕਿਹਾ ਸੀ ਇਹਨੂੰ ਵਾਪਸ ਲਿੱਤਾ ਜਾਵੇ। ਇਹ ਕਾਨੂੰਨ ਹੋਇਆ, ਜਿਹੜਾ ਕਿਰਾਇਆ ਪਹਿਲਾਂ ਹੈਗਾ ਨਾ ਉਹ ਰਹਿਣ ਦਿੱਤਾ ਜਾਵੇ। ਇਹ ਜਿਹੜੀ ਸਾਡੀ ਆਵਾਜ਼ ਜਸਬੀਰ ਸਿੰਘ ਐਮਐਲਏ ਸਾਹਿਬ ਨੇ ਸੰਸਦ ਆਵਾਜ਼ ਉਠਾਈ, ਇਹ ਦੁਕਾਨਾਂ ਜਿਹੜਾ ਕਿਰਾਇਆ ਉਹ ਅੱਜ ਕੰਮ ਹੋ ਗਿਆ ਆ। ਹੁਣ ਚੋਣ ਜਾਬਤਾ ਲੱਗ ਗਿਆ ਆ, ਜਿਵੇਂ ਸਾਨੂੰ ਆਸ਼ਵਾਸਨ ਦਿੱਤਾ ਵੀ ਇਹਨਾਂ ਨੇ ਤੁਹਾਨੂੰ ਦੁਕਾਨਾਂ ਜਿਹੜੀ ਹੈਗੀਆਂ ਆ, ਤੁਹਾਨੂੰ ਜਿਹੜੇ ਕਿਰਾਏਦਾਰ ਅਸੀਂ ਤੁਹਾਨੂੰ ਮਾਲਕ ਬਣਾ ਦਾਂਗੇ। ਸਾਨੂੰ ਬੜੀ ਵੈਸੇ ਉਮੀਦ ਹੈਗੀ ਵੀ ਸਾਨੂੰ ਮਾਲਕ ਬਣਾ ਦੇਣਗੇ ਦੁਕਾਨਦਾਰ। ਜਿਹੜਾ ਕਿਰਾਇਆ ਹੈਗਾ, ਜਿਹੜਾ ਪਹਿਲਾ ਕਿਰਾਇਆ, ਉਹ ਪਹਿਲਾ ਕਿਰਾਇਆ ਰਹਿਣ ਦਿੱਤਾ ਜਾਏਗਾ, ਕੋਈ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ।
ਹੁਣ ਕਮਲ ਸਾਹਿਬ ਦੇਖੋ ਜੀ, ਇਹਦੇ ਦੇਖੋ ਜੀ ਸੀਐਮ ਆ ਰਿਹਾ ਵਗੈਰਾ।
ਹਲੇ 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 ਹਲੇ।
ਮੇਰੀ ਗੱਲ ਸੁਣੋ, ਸ਼ਿੰਦਰ ਭਾਜੀ ਹਾਲ ਗੇਟ ਫਰੂਟ ਮੰਡੀ ਚੋਂ ਕਹਿੰਦੇ ਆ, ਜਦੋਂ ਕਹਿੰਦੇ ਆ ਸਾਰਾ ਕਲੀਅਰ ਕਰਾ ਦਿਆ, ਤੁਸੀਂ ਮੇਰੀ ਗੱਲ ਸੁਣੋ, ਇਨ ਫਿਊਚਰ ਕੋਈ ਵੀ ਕੰਮ ਹੋਵੇ।
ਆਪ ਦੇਖ ਰਹੇ ਸਟਾਰ ਇੰਡੀਆ ਨਿਊਜ਼ ਚੈਨਲ ਤੇ ਅੱਜ ਸਾਡੇ ਮਾਨਯੋਗ ਸੀਐਮ ਸਾਹਿਬ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਪਵਿੱਤਰ ਨਗਰੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹ ਆਏ ਨੇ ਕਿ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ ਪੰਜਾਬ ਦਾ ਜਿਹੜਾ ਮਨੋਬਲ ਵਰਕਰਾਂ ਦਾ ਉੱਚਾ ਕਰੀਏ, ਤੇ ਉਹਨਾਂ ਦੇ ਨਾਲ ਸਾਡੇ ਜੁੜ ਚੁੱਕੇ ਨੇ ਸਰਜੀਤ ਸਿੰਘ ਮੱਲੀ ਸਾਹਿਬ, ਸਾਡੇ ਰੇਸ਼ਮ ਸਿੰਘ ਗੁਮਾਨਪੁਰਾ, ਦੋ ਸੀਨੀਅਰ ਆਗੂ ਨੇ, ਤੇ ਇਹਨਾਂ ਦੇ ਨਾਲ ਹੋਰ ਵੀ ਸਾਡੇ ਜਿਹੜੇ ਆਮ ਪਾਰਟੀ ਦੇ ਮੌਜੂਦਾ ਵਰਕਰ ਨੇ, ਉਹ ਸਾਰੇ ਸਾਡੇ ਨਾਲ ਜੁੜ ਚੁੱਕੇ। ਅਸੀਂ ਗੱਲ ਕਰਦੇ ਹਾਂ। ਆਓ ਜੀ ਮੱਲੀ ਸਾਹਿਬ, ਅੱਜ ਜਿਹੜਾ ਸੀਐਮ ਸਾਹਿਬ ਆਏ ਆ ਸਾਡੇ ਮਾਨਯੋਗ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੀਦਾ? ਅੱਜ ਦਾ ਜਿਹੜਾ ਵਰਕਰਾਂ 'ਚ ਉਤਸ਼ਾਹ ਮਿਲਿਆ, ਉਹਨਾਂ ਨੂੰ ਮਨੋਬਲ ਉੱਚਾ ਹੋਇਆ।
ਅੱਜ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਦੀ ਇੱਕ ਸੱਚੀ ਤੇ ਸੁੱਚੀ ਸੋਚ ਆ, ਉਹ ਅੰਮ੍ਰਿਤਸਰ ਦੇ ਵਿੱਚ ਆਏ ਨੇ ਤੇ ਉਹਨਾਂ ਦੇ ਨਾਲ ਵਲੰਟੀਅਰਾਂ ਨੂੰ ਕਾਫੀ ਹੌਸਲਾ ਮਿਲਿਆ ਤੇ ਕਾਫੀ ਉਤਸ਼ਾਹ ਆ। ਦੁਪਹਿਰ ਧੁੱਪ ਦੇ ਵਿੱਚ ਹੀ ਦੁਪਹਿਰੇ 2 ਵਜੇ ਦੇ ਇੱਥੇ ਇੰਤਜ਼ਾਰ ਕਰਦੇ ਪਏ ਸੀ ਭਗਵੰਤ ਮਾਨ ਜੀ ਦਾ, ਤੇ ਪੂਰੇ ਵਲੰਟੀਅਰ ਜਿਹੜੇ ਆ ਜੋਸ਼ੋ ਖਰੋਸ਼ ਦੇ ਨਾਲ ਆਏ ਆ। ਤੇ ਇਹ ਰੋਡ ਸ਼ੋਅ ਹੋ ਰਿਹਾ ਹਾਲ ਗੇਟ ਤੋਂ ਅੰਦਰ ਲੈ ਕੇ ਤੇ ਚਾਰ ਚੁਫੇਰੇ ਹਾਲ ਗੇਟ ਦੇ ਅੰਦਰ, ਸ਼ਹਿਰ ਦੇ ਅੰਦਰ ਅੰਦਰ ਇਹ ਰੋਡ ਸ਼ੋਅ ਹੋਣਾ ਹੈ। ਤੇ ਮੈਂ ਕਹਿੰਦਾ ਵੀ ਆ ਇੱਥੇ ਤੁਸੀਂ ਦੇਖੋ ਵੀ ਪੈਰ ਰੱਖਣ ਨੂੰ ਥਾਂ ਨਹੀਂ, ਲੋਕੀ ਦੁਕਾਨਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਚੜ੍ਹ ਕੇ ਭਗਵੰਤ ਮਾਨ ਜੀ ਦਾ ਸਵਾਗਤ ਕਰਦੇ ਪਏ ਨੇ। ਸਾਡੇ ਭਗਵੰਤ ਮਾਨ ਜੀ ਦਾ ਇੱਕ ਨਾਅਰਾ ਆਇਆ 13-0, ਉਹਦੇ ਬੁਲੰਦ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਤੇ ਅਸੀਂ 13-0 ਭਗਵੰਤ ਮਾਨ ਨੂੰ ਜਿਤਾ ਕੇ ਤੇ 13-0 ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਉਣੀ ਆ ਤੇ ਸਭ ਤੋਂ ਜ਼ਿਆਦਾ ਲੀਡ ਅਸੀਂ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਦੇ ਵਿੱਚੋਂ ਸੰਸਦ ਦੇ ਵਿੱਚੋਂ ਜਿਤਾਉਣੀ ਆ ਤੇ ਤਾਂ ਕਿ ਜਾ ਕੇ ਸਾਡੀ ਜਿਹੜੀਆਂ ਆਵਾਜ਼ਾਂ ਜਿਹੜੀਆਂ ਇਹ ਜਿਹੜੀ ਸੰਸਦ ਦੇ ਵਿੱਚ ਗੂੰਜੇ ਤੇ ਜਿੱਦਾਂ ਸਾਡੇ ਮੋਦੀ ਦੇ ਹੋਣੀਂ ਸਾਡੇ ਫੰਡ ਰੋਕ ਕੇ ਬੈਠੇ ਨੇ, ਉਹ ਫੰਡਾਂ ਨੂੰ ਅਸੀਂ ਰਿਲੀਜ਼ ਕਰਾਂ। ਜਦੋਂ 13 ਤੇ 0 ਹੋਏਗੀ, ਸਾਡੀ ਉੱਥੇ ਸੰਸਦ ਦੇ ਵਿੱਚ ਹਰ ਆਵਾਜ਼ ਗੂੰਜੇਗੀ ਤੇ ਹਰ 13-0 ਸਾਰੇ ਪੰਜਾਬ ਇੰਨਾ ਕੁ ਖੁਸ਼ਹਾਲ ਹੋਏਗਾ ਤੇ ਜਿਹੜਾ 70 ਸਾਲ ਦਾ ਪਿਛੜਿਆ ਹੋਇਆ ਪੰਜਾਬ ਸੀ, ਉਹ ਤੁਸੀਂ ਵੇਖੋਗੇ ਕਿੱਥੇ ਬੁਲੰਦੀਆਂ ਦੇ ਉੱਤੇ ਜਾਂਦਾ। ਤੁਸੀਂ 1 ਜੂਨ ਨੂੰ ਇਲੈਕਸ਼ਨ ਦੀ ਵੋਟ ਪੈਣੀ ਆ ਤੇ 4 ਜੂਨ ਨੂੰ ਵੇਖੋ ਤੁਸੀਂ ਪੰਜਾਬ ਦੀ ਖੁਸ਼ਹਾਲੀਆਂ ਦਾ ਰਾਹ ਸਮਝੋ ਵੀ ਖੁੱਲ੍ਹ ਗਿਆ। ਆਮ ਆਦਮੀ ਪਾਰਟੀ ਸਾਰੀ ਜੁੜ ਕੇ ਵਰਕਰ ਨਾਲ ਨੇ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨਾਲ, ਪੂਰੇ ਜੋਸ਼ੋ ਖਰੋਸ਼ ਦੇ ਨਾਲ ਇੱਥੇ ਆਏ ਵਲੰਟੀਅਰ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਣੀ ਆ 13-0। ਇਹ ਨਾਅਰਾ ਹੈ ਭਗਵੰਤ ਮਾਨ ਜੀ ਦਾ ਤੇ ਇਹ ਅਸੀਂ ਉਹਨਾਂ ਨੂੰ ਕਰਕੇ ਵਿਖਾਉਣਾ। 13-0 ਭਗਵੰਤ ਮਾਨ ਜੀ ਹੀਰੋ, ਪੰਜਾਬ ਬਣੇਗਾ ਹੀਰੋ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਇੱਕ ਮੱਲੀ ਸਾਹਿਬ ਹੋਰ ਕਹਿਣਾ ਜੀ, ਸਾਡਾ ਉੱਪਰ ਹੋਇਆ ਵਾ ਗਠਬੰਧਨ ਹੋਇਆ ਦੂਜੀਆਂ ਆਪਣੇ ਪਾਰਟੀਆਂ ਕਾਂਗਰਸ ਨਾਲ ਦੂਜੀਆਂ ਨਾਲ।
ਬਾਬਾ ਜੀ, ਇੱਥੇ ਆਓ ਕਿੱਥੇ?
ਹਾਂਜੀ, ਹਾਂਜੀ ਮਹਾਰਾਜ, ਕਰ ਲਓ। ਇਹ ਮੱਲੀ ਸਾਹਿਬ, ਮੱਲੀ ਸਾਹਿਬ, 2 ਸੈਕਿੰਡ ਸਾਡੇ ਨਾਲ, ਫਿਰ ਅਸੀਂ ਮੁੜ ਕੇ ਤੇ ਕਿਆ ਸਾਡੇ ਜੋ ਸੁਰਜੀਤ ਸਿੰਘ ਮੱਲੀ ਹੈ ਔਰ ਛੇਹਰਟਾ ਦੇ ਵਿੱਚ ਇਹਨਾਂ ਦਾ ਬੜਾ ਰਸੂਖ ਆ।
ਤੇ ਉਹ ਉਹਨਾਂ ਦਾ ਕਹਿਣਾ 0-13 ਵੀ ਲੋਕ ਸਭਾ 13-0, ਵੀ ਇੱਕ ਜਿਹੜੀ ਸੀਟ ਅਸੀਂ ਵਿਰੋਧੀ ਧਿਰ ਨੂੰ ਨਹੀਂ ਦੇਣੀ ਕੋਈ, 13 ਸਾਡੀ ਜਿਤਾ ਕੇ ਝੋਲੀ ਆਪਣੇ ਜਿਹੜੇ ਸਾਡੀ ਹਾਈ ਕਮਾਂਡ ਦੀ ਝੋਲੀ 'ਚ ਪਾਉਣਾ। ਅਸੀਂ ਇੱਕ ਗੱਲ ਕਰਾਂਗੇ, ਗਠਬੰਧਨ ਦੇ ਵਿੱਚ ਇਹਨਾਂ ਦਾ ਆਪਣਾ ਝੁਕਾਓ ਹੈ, ਦੀ ਜਿਹੜੀ ਲੋਕ ਸਭਾ ਸਰਕਾਰ ਵਾਸਤੇ ਕਿਹਦਾ ਝੁਕਾਓ ਤੇ ਕਿਹਦੀ ਬਣਦੀ ਨਜ਼ਰ ਆ ਰਹੀ? ਅੱਜ ਮੱਲੀ ਸਾਹਿਬ, ਜਿਹੜਾ ਆਪਣੀ ਸੈਂਟਰ ਸਰਕਾਰ ਦੇ ਵਿੱਚ ਚੇਂਜ ਹੋ ਰਹੀ ਹੈ ਜਾਂ ਹੋਣੀ ਹੈ, ਜਾਂ ਇਹਦੇ ਬਾਰੇ ਕੀ?
ਸੈਂਟਰ ਸਰਕਾਰ ਦੇ ਵਿੱਚ ਸਾਡੀ ਜਿਹੜੀ ਆਈ ਜੀ, ਕੇਜਰੀਵਾਲ ਨੂੰ ਅਸੀਂ ਪੀਐਮ ਵੇਖਣਾ ਚਾਹੁੰਦੇ ਹਾਂ ਤੇ ਕੇਜਰੀਵਾਲ ਸਾਡੇ ਪੀਐਮ ਹੋਣਗੇ। ਉਹਦੇ ਵਿੱਚ ਅਸੀਂ ਮੋਦੀ ਦਾ ਜਿਹੜਾ ਐਤਕੀ ਬੋਲਬਾਲਾ ਹੈਗਾ ਸੀ, ਜਿਹੜਾ 400 ਦਾ ਨਾਅਰਾ ਲਾਈ ਫਿਰਦਾ ਸੀ, ਅਸੀਂ ਕਹਿੰਦੇ ਉਹਨਾਂ ਨੂੰ 100 150 ਤੋਂ ਵੱਧ ਸੀਟ ਨਹੀਂ ਆਉਣੀ ਜੀ। ਐਤਕੀ ਸਾਡੀ ਪੀਐਮ ਦੇ ਜਿਹੜੇ ਚਿਹਰਾ ਹੈ ਸਾਡਾ ਕੇਜਰੀਵਾਲ ਜੀ, ਉਹਨਾਂ ਦਾ ਚਿਹਰਾ ਤੇ ਜਿਹੜੇ ਪੰਜਾਬ ਦੇ ਵਿੱਚ ਵੀ ਜਿਹੜਾ ਲਹਿਰ ਬਹਿਰ ਹੋਏਗੀ, ਸਾਰੇ ਇੰਡੀਆ ਦੇ ਵਿੱਚ ਲਹਿਰ ਬਹਿਰ ਹੋਏਗੀ। ਇੱਕ ਇਮਾਨਦਾਰ ਪੀਐਮ ਦੀ ਕੁਰਸੀ ਤੇ ਬੈਠੇਗਾ, ਉਹ ਹੈ ਸਾਡਾ ਕੇਜਰੀਵਾਲ।
ਲਓ ਜੀ, ਆਪਾਂ ਕੀਤਾ ਵੀ ਅਸਲ ਸਾਡੇ ਅੰਦਰ ਡਿਮਾਂਡ ਹੈ ਸਾਡੇ ਸਮੂਹ ਆਗੂਆਂ ਦੀ ਕਿ ਸਾਡਾ ਜਿਹੜਾ ਚਿਹਰਾ ਹੈ, ਉਹ ਜਿਹੜਾ ਪੰਜਾਬ ਦੇ ਜਿਹੜੇ ਸਾਰੇ ਵੋਟਰਾਂ ਦਾ ਸਪੋਰਟ ਜਿਹੜੇ ਕੇਜਰੀਵਾਲ ਦੇ ਹੱਕ 'ਚ ਵੀ ਅਸੀਂ ਚਿਹਰਾ ਵੇਖਣਾ ਚਾਹੁੰਦੇ। ਆਪਣੇ ਨਾਲ ਰੇਸ਼ਮ ਸਿੰਘ ਜੁੜ ਚੁੱਕੇ ਨੇ ਗੁਮਾਨ ਜੀ।
ਪਹਿਲਾਂ ਤੇ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਸਰਦਾਰ ਦਲਬੀਰ ਸਿੰਘ ਤੇ ਉਹਨਾਂ ਦੇ ਸਾਥੀ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜੋ ਆਪ ਨੇ ਟਾਈਮ ਕੱਢ ਕੇ ਤੇ ਸਾਡੀ ਪਾਰਟੀ ਦਾ ਜੋ ਉਪਰਾਲਾ ਵਾ, ਉਹ ਪਬਲਿਕ ਤੱਕ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਸਾਧਨ ਉਹ ਬਣਾਇਆ ਮੀਡੀਆ। ਵੇਖੋ ਜੀ, ਸਾਡੇ ਸੀਐਮ ਸਾਹਿਬ ਦਾ ਸਭ ਤੋਂ ਵੱਡਾ ਪੰਜਾਬ ਦੀ ਖੁਸ਼ਹਾਲੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ 'ਚ ਕਾਰੋਬਾਰ ਇੰਡਸਟਰੀ ਵਾਸਤੇ ਬਹੁਤ ਬਹੁਤ ਵੱਡੇ ਵਿਚਾਰ ਤੇ ਸੋਚ ਆ ਚੰਗੀ, ਜਿਹਨੂੰ ਅਸੀਂ ਫੋਲੋ ਕਰ ਰਹੇ ਹਾਂ ਤੇ ਅਸੀਂ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੇ ਹਾਂ। ਸਰਦਾਰ ਧਾਰੀਵਾਲ ਸਿੰਘ ਜੀ ਨੂੰ ਲੋਕ ਸਭਾ ਦਾ ਮੈਂਬਰ ਬਹੁਤ ਜ਼ਿਆਦੀ ਵੱਡੀ ਲੀਡ ਦੇ ਨਾਲ ਜਿਤਾ ਕੇ ਤੇ ਅਸੀਂ ਭੇਜਾਂਗੇ। ਉੱਥੇ ਜਾ ਕੇ ਸਾਡੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਮੁੱਦੇ ਆ, ਉਹਨਾਂ ਦੀ ਗੱਲ ਹੋਵੇਗੀ। ਜੋ ਸੈਂਟਰ ਸਾਡੀਆਂ ਮੰਗਾਂ ਨਹੀਂ ਮੰਨਦਾ, ਉਹ ਅਸੀਂ ਮਨਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ।
ਲਓ ਜੀ, ਵੇਖਿਆ ਸੀਨੀਅਰ ਆਗੂ ਜੋ ਰੇਸ਼ਮ ਸਿੰਘ ਮਾਨਪੁਰਾ, ਉਹਨਾਂ ਨਾਲ ਜਿਹੜੇ ਸੀ ਸੁਰਜੀਤ ਮੱਲੀ ਸਾਹਿਬ, ਉਹ ਕਹਿ ਰਹੇ ਕਿ ਅਸੀਂ ਜਿਹੜਾ ਆਪਣੇ ਕੈਂਡੀਡੇਟ ਸਾਰੇ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ, ਤਾਂ ਕਿ ਜੇ ਇੱਕ ਪੰਜਾਬ ਦੀ ਆਵਾਜ਼ ਉਠਾਉਣ ਵਿਕਾਸ ਦੇ ਮੁੱਦਿਆਂ ਤੇ ਜਾਂ ਹੋਰ ਵਿਕਾਸ ਸੰਬੰਧੀ ਪੰਜਾਬ ਦੇ ਜਿਹੜੀ ਖੁਸ਼ਹਾਲੀ ਲਈ ਜਿਹੜਾ ਅਸੀਂ ਇਹ ਜਿਹੜਾ ਮੁੱਦੇ ਉਠਾਉਣਗੇ, ਜਿਸ ਦੇ ਨਾਲ ਅਸੀਂ ਸਾਡਾ ਪੰਜਾਬ ਹੋਰ ਖੁਸ਼ਹਾਲ ਹੋ ਸਕਦਾ। ਜਿਸ ਦੀ ਵਿਸ਼ੇਸ਼ ਦਲਬੀਰ ਸਿੰਘ ਦੇ ਨਾਲ ਚਾਂਦ ਸਟਾਰ, ਅੰਮ੍ਰਿਤਸਰ।